ਵੀਡੀਓ ਦੇ ਵਿੱਚ ਜਿੰਨੇ ਵੀ ਜਾਨਵਰ ਆਪਾਂ ਤੁਹਾਨੂੰ ਦਿਖਾਵਾਂਗੇ ਵੇਚਣ ਵਾਲੇ, ਇਹ ਹੈ ਤਾਂ ਸਾਰੇ ਇੱਕੋ ਪਿੰਡ ਦੇ, ਪਰ ਹੈਗੇ ਅਲੱਗ-ਅਲੱਗ ਬੰਦਿਆਂ ਕੋਲੇ ਆ। ਤਿੰਨ ਤਾਂ ਆਪਾਂ ਇਹਦੇ ਵਿੱਚ ਤੁਹਾਨੂੰ ਨੁਕਰੇ ਬਛੇਰੇ ਦਿਖਾਉਣੇ ਆ ਵੇਚਣ ਵਾਲੇ, ਦੋ ਨੁਕਰੀਆਂ ਘੋੜੀਆਂ ਨੇ ਤੇ ਇੱਕ ਚੰਬੀ ਘੋੜੀ ਆ। ਜਿਵੇਂ ਜਿਵੇਂ ਜਿਹੜੇ ਜਿਹੜੇ ਜਾਨਵਰ ਦੀ ਵੀਡੀਓ ਉੱਪਰ ਚੱਲੂਗੀ ਸਕਰੀਨ ਤੇ, ਉਸੇ ਦੇ ਮਾਲਕ ਦਾ ਜਿਹੜਾ ਨੰਬਰ ਆ, ਕੰਟੈਕਟ ਨੰਬਰ ਹੇਠਾਂ ਸਕਰੀਨ ਤੇ ਦਿੱਤਾ ਜਾਊਗਾ। ਧਿਆਨ ਨਾਲ ਗੌਰ ਨਾਲ ਸੁਣ ਕੇ ਨੰਬਰ ਨੋਟ ਕਰ ਲਿਓ ਤੇ ਜਿਹੜਾ ਜਾਨਵਰ ਤੁਹਾਨੂੰ ਪਸੰਦ ਆਊ ਉਹਦੇ ਬਾਰੇ ਗੱਲਬਾਤ ਚਲਾ ਲਿਓ। ਬੰਦਿਆਂ ਦਾ ਕੋਈ ਵਪਾਰ ਦਾ ਕੰਮ ਨਹੀਂ, ਸਾਰਿਆਂ ਕੋਲੇ ਇੱਕ ਇੱਕ ਦੋ ਦੋ ਘੋੜੀਆਂ ਰੱਖੀਆਂ ਹੋਈਆਂ ਨੇ ਤੇ ਜਿਵੇਂ ਜਿਵੇਂ ਘੋੜੀਆਂ ਸੂੰਦੀਆਂ ਨੇ ਹਰ ਵਾਰ ਬੱਚੇ ਇਸ ਤਰ੍ਹਾਂ ਹੀ ਸੇਲ ਕਰ ਦਿੰਦੇ ਆ। ਸੋ ਪਹਿਲਾਂ ਗੱਲਬਾਤ ਇਸ ਘੋੜੀ ਬਾਰੇ ਤੁਹਾਨੂੰ ਦੱਸਦੇ ਹਾਂ। ਇਹ ਬਣਿਆ ਤਣਿਆ ਸੈੱਟ ਬਾਈ ਨੇ ਸੇਲ ਕਰਨਾ। ਘੋੜੀ ਆ ਜਿਹੜੀ ਇਹ ਮਲੂਕੇ ਵਾਲੇ ਅਲਵੰਦ ਦੀ ਆ ਦੋਸਤੋ। ਉਮਰ ਘੋੜੀ ਦੀ ਤਕਰੀਬਨ ਅੱਠ ਸਾਲ ਆ ਤੇ ਇਹਦੇ ਮਗਰ ਆਹ ਭਾਗਸਰ ਵਾਲੇ ਸੁਲਤਾਨ ਦਾ ਵਛੇਰਾ ਗਾ। ਬਰੀਕੀਆਂ ਬਰੂਕੀਆਂ ਇਹਦੀ ਕੱਟ ਕੰਡੀਸ਼ਨ ਤੁਸੀਂ ਚੈੱਕ ਕਰੋ, ਕੰਨ ਕੁੰਡੀ ਵਾਲਾ ਗਾ ਵਛੇਰੇ ਦਾ। ਦੋ ਮਹੀਨਿਆਂ ਦਾ ਹੋ ਗਿਆ ਬੱਚਾ ਇਹ, ਸੋਹਣਾ ਬਹੁਤ ਬਣੂਗਾ, ਗੁਲਾਬੀਪਣ ਬੜਾ ਗਾ। ਘੋੜੀ ਦੀ ਜਿਹੜੀ ਹਾਈਟ ਆ ਦੋਸਤੋ ਸੱਠ ਇੰਚ ਆ। ਸੋ ਬਣਿਆ ਤਣਿਆ ਬਾਈ ਨੇ ਇਹ ਸੈੱਟ ਸੇਲ ਕਰਨਾ ਗਾ। ਘੋੜੀ ਮੌਕੇ ਤੇ ਖਾਲੀ ਆ, ਹਾਲੇ ਦੁਬਾਰੇ ਮੇਟ ਨਹੀਂ ਕਰਾਈ। ਸੋ ਜਿਹੜਾ ਇਹ ਵਛੇਰਾ ਦੋਸਤੋ ਦੋ ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਕਰਦਾ ਆਉਂਦਾ, ਗਰਦਨ ਗੁਰਦਨ ਵੀ ਲੰਮੀ ਆ, ਪਿੱਠ ਪੁੜੇ ਦਾ ਚੰਗਾ ਗਾ, ਬਰੀਕੀਆਂ ਬੜੀਆਂ ਨੇ। ਵੈਸੇ ਵੀ ਆਪਾਂ ਨੂੰ ਪਤਾ ਵੀ ਭਾਗਸਰ ਵਾਲੇ ਸੁਲਤਾਨ ਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਆਉਂਦਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਤਾਂ ਇਹਦੇ ਓਨਰ ਬਾਈ Gurpreet singh ਨੂੰ ਕਾਲ ਕਰ ਲਿਓ। ਨੰਬਰ ਨੋਟ ਕਰ ਲਓ ਅਠਾਨਵੇਂ ਜ਼ੀਰੋ ਉਨਤਾਲੀ ਅੱਸੀ ਪੰਜ ਸੌ ਸੱਠ, ਇਸ ਨੰਬਰ 'ਤੇ ਕਾਲ ਕਰ ਲਿਓ। ਬਾਕੀ ਵਛੇਰੇ ਦੇ ਵਿੱਚ ਕੁਆਲਿਟੀ ਬਹੁਤ ਆ। ਆ ਗੁਲਾਬੀਪਣ ਦੇਖੋ ਤੁਸੀਂ ਕਿੰਨਾ ਸ਼ੌਕੀਨ, ਛੋਟਾ ਕੁੰਡੀ ਵਾਲਾ ਕੰਨ ਆ, ਮੂੰਹ ਮਹਾਂਦਰੇ ਦਾ ਬੱਚਾ ਬਹੁਤ ਸੋਹਣਾ ਗਾ, ਬਰੀਕੀਆਂ ਦੇ ਵਿੱਚ ਆ। ਘੋੜੀ ਨੇ ਪਹਿਲਾਂ ਵੀ ਇਹਨੇ ਬੱਚੇ ਚੰਗੇ ਦਿੱਤੇ ਆਗੇ ਤੇ ਖੜਨੀ ਕਰਨੀ ਘੋੜੀ ਦੀ ਵੀ ਬਹੁਤ ਜ਼ਿਆਦਾ ਚੰਗੀ ਆ। ਛੋਟਾ ਕੁੰਡੀ ਵਾਲਾ ਕੰਨ ਆ ਘੋੜੀ ਦਾ। ਸੋ ਬਲੱਡ ਲਾਈਨ ਘੋੜੀ ਦੀ ਬੜੀ ਚੰਗੀ ਆ। ਅਲਵੰਦ ਇੱਕ ਨਾਮੀ ਘੋੜਾ ਹੋਇਆ ਦੋਸਤੋ, ਬਹੁਤ ਚੰਗਾ ਪ੍ਰੋਡਿਊਸ ਕਰਕੇ ਗਿਆ ਆ। ਇਸੇ ਘੋੜੀ ਦਾ ਪਿਛਲੇ ਸੂਏ ਦਾ ਵਛੇਰਾ ਗਾ ਜਿਹੜਾ ਘੱਲਾਂ ਵਾਲੇ ਚੇਤਕ ਦਾ। ਇਹ ਬਾਈ ਵਰਗਿਆਂ ਨੇ ਸੇਲ ਨਹੀਂ ਕਰਨਾ, ਇਹ ਸਿਰਫ ਤੁਹਾਨੂੰ ਘੋੜੀ ਦਾ ਰਿਜ਼ਲਟ ਦਿਖਾਇਆ ਗਿਆ ਕਿਉਂਕਿ ਘੋੜੀ ਵੇਚਣੀ ਆ ਤੇ ਛੋਟਾ ਵਛੇਰਾ ਵੇਚਣਾ ਗਾ। ਇਹ ਬੱਚਾ ਗਾ ਚੌਦਾਂ ਮਹੀਨੇ ਉਮਰ ਦਾ ਹੋ ਗਿਆ ਤੇ ਸੱਠ ਪਲੱਸ ਹਾਈਟ ਕਰ ਗਿਆ। ਘੋੜੀ ਤੁਸੀਂ ਦੇਖੋ ਇੱਥੇ ਤੋਰੇ ਤੂਰੇ ਦੇ ਹੱਕ ਨੂੰ ਬਹੁਤ ਜ਼ਿਆਦਾ ਕਾਇਮ ਆ, ਸੋਹਣਾ ਤੁਰਦੀ ਆ, ਜਿਵੇਂ ਮਰਜ਼ੀ ਕੋਈ ਅਣਜਾਣ ਜਵਾਕ ਇਹਦੇ 'ਤੇ ਸਵਾਰੀ ਕਰ ਸਕਦਾ ਗਾ। ਸੋ ਇਸ ਬਣੇ ਤਣੇ ਸੈੱਟ ਬਾਰੇ, ਛੋਟੇ ਵਛੇਰੇ ਬਾਰੇ ਤੇ ਇਸ ਘੋੜੀ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਹੁਣ ਤੁਹਾਨੂੰ ਆਪਾਂ ਦੂਜਾ ਵਛੇਰਾ ਦਿਖਾਉਣੇ ਆ ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ। ਇਸ ਵਛੇਰੇ ਦਾ ਓਨਰ ਆ ਬਾਈ tejvinder singh.
ਇਹ ਵਛੇਰਾ ਵੀ ਭਾਗਸਰ ਵਾਲੇ ਸੁਲਤਾਨ ਦਾ ਹੀ ਆ। ਇਹਦੀ ਉਮਰ ਆ ਜਿਹੜੀ ਛੇ ਮਹੀਨੇ ਤਿੰਨ ਚਾਰ ਦਿਨ ਆ। ਇਹ ਵੀ ਵਛੇਰਾ ਬਹੁਤ ਜ਼ਿਆਦਾ ਕਾਇਮ ਆ। ਕੰਨ ਕੁੰਨ ਇਹਦਾ ਵੀ ਬਹੁਤ ਜ਼ਿਆਦਾ ਸੁਨੱਖਾ, ਬਰੀਕੀਆਂ 'ਚ ਬੜਾ ਗਾ, ਲੰਮਾ ਲੰਝਾ ਬਹੁਤ ਆ, ਪਿੱਠ ਪੁੜੇ ਦਾ ਚੰਗਾ, ਮਜ਼ਬੂਤੀ ਦੀ ਕੋਈ ਘਾਟ ਨਹੀਂ। ਤੇ ਇਹਦੀ ਮਾਂ ਵੀ ਅੱਗੇ ਤੁਹਾਨੂੰ ਦਿਖਾਵਾਂਗੇ। ਬਾਈ ਦਾ ਮਾੜਾ ਮੋਟਾ ਵਿਚਾਰ ਉਸ ਘੋੜੀ ਨੂੰ ਵੀ ਸੇਲ ਕਰਨ ਦਾ ਹੈਗਾ। ਘੋੜੀ ਦੁਬਾਰੇ ਫੇਰ ਉਹ ਗੱਭਣ ਚੈੱਕ ਪਾਸ ਆ ਸਿਲੇ ਦੇ ਵਿੱਚ, ਮੰਨ ਲਓ ਵੀ ਪੌਣੇ ਕੁ ਛੇ ਮਹੀਨਿਆਂ ਦੇ ਲਗਭਗ ਘੋੜੀ ਦੁਬਾਰੇ ਗੱਭਣ ਚੈੱਕ ਪਾਸ ਆ, ਕਿਉਂਕਿ ਸਿਲੇ ਦੇ ਵਿੱਚ ਮਿਲੀ ਵੀ ਆ। ਤੇ ਆ ਬਰੀਕੀਆਂ 'ਚ ਬੜਾ, ਇਹਦੀਆਂ ਤੁਸੀਂ ਬਣਤਰਾਂ ਚੈੱਕ ਕਰੋ, ਵਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਜਿਹੜੀ ਇਹਦੀ ਮਾਂ ਗੀ ਦੋਸਤੋ, ਉਹ ਦੁਬਾਰੇ ਗੱਭਣ ਚੈੱਕ ਪਾਸ ਆ, ਮਿੱਡੇ ਵਾਲੇ ਦਿਲਬਾਗ ਦਾ ਬੱਚਾ ਗਾ, ਪਿੰਡ ਕੌਣੀ, ਕੌਣੀ ਪਿੰਡ ਹੈਗਾ ਬਠਿੰਡੇ ਏਰੀਏ ਦਾ, ਉੱਥੇ ਦਰਿਆ ਨਾਂ ਦਾ ਵਛੇਰਾ ਹੈਗਾ ਮਿੱਡੇ ਵਾਲੇ ਦਿਲਬਾਗ ਦਾ, ਚੰਗੀ ਹਾਈਟ ਦਾ। ਉਹ ਤੋਂ ਇਹਦੀ ਮਾਂ ਦੁਬਾਰੇ ਗੱਭਣ ਚੈੱਕ ਪਾਸ ਆ। ਬਾਕੀ ਆ ਵਛੇਰਾ ਵੀ ਬਹੁਤ ਜ਼ਿਆਦਾ ਕਾਇਮ ਆ, ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਕਰਦਾ ਹੁੰਦਾ, ਬਰੀਕੀਆਂ ਸੱਪਣ ਵੀ ਬਹੁਤ ਜ਼ਿਆਦਾ ਆ। ਘੋੜੀ ਦੀਆਂ ਤੁਸੀਂ ਬਣਤਰਾਂ ਚੈੱਕ ਕਰੋ, ਲੈਂਥ ਲੁੰਥ ਬੜੀ ਆ ਘੋੜੀ ਦੀ ਤੇ ਸ਼ੌਕੀਨ ਬਹੁਤ ਆ। ਆਈ ਵਾਰ ਇਹ ਵੀ ਬੱਚੇ ਚੰਗੇ ਦਿੰਦੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਬਾਈ ਨੇ ਇਹਦੇ ਬੱਚੇ ਵੀ ਚੰਗੇ ਰੇਟਾਂ ਦੇ ਵਿੱਚ ਸੇਲ ਕੀਤੇ ਆ। ਸੋ ਇਸ ਵਛੇਰੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਈ ਤੇਜਵਿੰਦਰ ਦਾ ਨੰਬਰ ਕਰ ਲਓ ਨੋਟ, ਅਠਾਨਵੇਂ ਇੱਕ ਸਤਾਨਵੇਂ ਜ਼ੀਰੋ ਇੱਕ ਹਜ਼ਾਰ। ਸੋ ਜਿਹੜਾ ਆ ਤੀਜਾ ਵਛੇਰਾ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਇਹਦਾ ਓਨਰ ਆ ਬਾਈ ਸੀਰਾ, ਸੀਰੇ ਦੇ ਕੋਲੇ ਆ ਇਹ ਵਛੇਰਾ। ਇਹ ਵਛੇਰੇ ਦੀ ਉਮਰ ਆ ਜਿਹੜੀ ਛੇ ਮਹੀਨੇ ਆ ਤੇ ਇਹ ਮਲੂਕੇ ਬਾਈ ਬਿੰਦਰ ਦੇ ਕੋਲੇ, ਅਲਵੰਦ ਘੋੜੇ ਵਾਲੇ ਦੇ ਕੋਲੇ ਇੱਕ ਕੁਛ ਟਾਈਮ ਪਹਿਲਾਂ ਵਛੇਰਾ ਤਿਆਰ ਹੋਇਆ ਸੀਗਾ, ਵਿਕਟਰ ਘੋੜੇ ਦਾ ਬੱਚਾ, ਜਿਹਦਾ ਨਾਮ ਬਾਈ ਨੇ ਰੱਖਿਆ ਸੀਗਾ ਅਲਵੰਦ ਸ਼ੇਰ। ਉਸ ਘੋੜੇ ਦਾ ਇਹ ਇਕਲੌਤਾ ਬੱਚਾ ਹੈਗਾ ਹਾਲੇ ਤੱਕ। ਇਕਲੌਤਾ ਕਿਵੇਂ ਆ ਵੀ ਉਹ ਤੋਂ ਚਾਰ ਘੋੜੀਆਂ ਮੇਟ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਗੱਭਣ ਨਹੀਂ ਸੀ ਹੋਈਆਂ, ਇੱਕ ਘੋੜੀ ਵਿਕ ਕੇ ਹੋਰ ਸਟੇਟ 'ਚ ਵਗ ਗਈ ਸੀ ਤੇ ਇਹ ਘੋੜੀ ਸੂਈ ਆ ਉਹਨਾਂ ਚਾਰਾਂ ਦੇ ਵਿੱਚੋਂ ਤੇ ਪਹਿਲਾ ਬੱਚਾ ਹੈਗਾ ਹਾਲੇ ਤੱਕ ਉਹਦਾ। ਹੋਰ ਕੋਈ ਬੱਚਾ ਉਹਦਾ ਆਇਆ ਨਹੀਂ, ਕਿਉਂਕਿ ਬਾਅਦ ਦੇ ਵਿੱਚ ਉਹ ਵਛੇਰਾ ਐਕਸਪਾਇਰ ਹੋ ਗਿਆ ਸੀ। ਸੋ ਇਕਲੌਤਾ ਵਛੇਰਾ ਦੋਸਤੋ ਇਹ, ਤੇ ਵਿਕਟਰ ਘੋੜੇ ਦਾ ਇਹ ਪੋਤਾ ਗਾ। ਸੋ ਇਸ ਵਛੇਰੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹਦੇ ਵਿੱਚ ਐਟੀਟਿਊਡ ਬਹੁਤ ਜ਼ਿਆਦਾ ਆ, ਗਰਦਨ ਗੁਰਦਨ ਦਾ ਜਿਹੜਾ ਕੱਟ ਆ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦਾ ਬੜਾ ਭਾਰੀ ਆ ਇਹ, ਮਜ਼ਬੂਤ ਬਹੁਤ ਜ਼ਿਆਦਾ ਆ, ਚੰਗਾ ਖੁੱਲ੍ਹਾ ਡੁੱਲਾ ਘੋੜਾ ਬਣ ਕੇ ਇਹਨੇ ਤਿਆਰ ਹੋਣਾਗਾ। ਬਾਈ ਸੀਰੇ ਦਾ ਤੁਸੀਂ ਕਰ ਲਓ ਨੰਬਰ ਨੋਟ, ਅਠਾਨਵੇਂ ਜ਼ੀਰੋ ਤੀਹ ਗਿਆਰਾਂ ਚਾਰ ਸੌ ਬਾਰਾਂ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਸੀਰੇ ਨੂੰ ਇਸ ਵਛੇਰੇ ਬਾਰੇ ਗੱਲਬਾਤ ਕਰ ਸਕਦੇ ਹੋ। ਪਿਛਲੇ ਸੂਏ ਇਹ ਘੋੜੀ ਆ ਜਿਹੜੀ, ਇਹਦੀ ਮਾਂ ਉਹ ਜਵਾਲਾਮੁਖੀ ਤੋਂ ਸੂਈ ਸੀ, ਉਦੋਂ ਵੀ ਆਪਾਂ ਵੀਡੀਓ ਪਾਈ ਸੀ, ਉਹ ਵੀ ਬੱਚਾ ਬਹੁਤ ਜ਼ਿਆਦਾ ਕਾਇਮ ਸੀ ਤੇ ਉਹ ਵੀਡੀਓ 'ਤੇ ਸੇਲ ਹੋ ਗਿਆ ਸੀ। ਸੋ ਬਾਈ ਵਰਗੇ ਹਰ ਵਾਰ ਇਸੇ ਤਰ੍ਹਾਂ ਜਦੋਂ ਸੂਆ ਪੈਂਦਾ ਘੋੜੀਆਂ ਦਾ, ਇਕੱਠੇ ਵੀਡੀਓ ਕਰਾ ਕੇ ਜਾਨਵਰ ਸੇਲ ਕਰ ਲੈਂਦੇ ਆ। ਤੇ ਆ ਇਸ ਬੱਚੇ ਦੀ ਮਾਂ ਗੀ, ਇਹ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ, ਰੌਲੀ ਵਾਲੇ ਅਰਜਨ ਦੀ ਆ ਇਹ। ਸੋ ਇਹ ਘੋੜੀ ਬਾਈ ਨੇ ਸੇਲ ਨਹੀਂ ਕਰਨੀ, ਇਹਦੇ ਬਾਰੇ ਤੁਸੀਂ ਫੋਨ ਨਾ ਲਾਇਓ, ਸਿਰਫ ਬਛੇਰਾ ਵੇਚਣਾ ਗਾ। ਇਹ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਵੀਡੀਓ ਪਾਈ ਆਪਾਂ ਵੀ ਘੋੜੀ ਬਹੁਤ ਜ਼ਿਆਦਾ ਚੰਗੀ ਆ, ਪੇਟਲਾ ਤੇ ਮਜ਼ਬੂਤ ਆ। ਸੋ ਗੱਲਬਾਤ ਬਾਈ ਸੀਰੇ ਦੇ ਨਾਲ ਤੁਸੀਂ ਇਹਦੇ ਬਾਰੇ ਕਰ ਲਿਓ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਚੰਬੀ ਘੋੜੀ। ਆਹ ਜਿਹੜੀ ਘੋੜੀ ਆ ਦੋਸਤੋ, ਇਹ ਇਕਾਹਠ ਇੰਚ ਹਾਈਟ ਦੀ ਆ ਤੇ ਬਾਈ ਗਾਜੀ ਦੇ ਕੋਲੇ ਆ। ਸਕਰੀਨ ਦੇ ਥੱਲੇ ਆਪਾਂ ਗਾਜੀ ਦਾ ਨੰਬਰ ਦੇਤਾ। ਤੇ ਘੋੜੀ ਇਹ ਪੱਚੀ ਦਿਨ ਪਹਿਲਾਂ ਮੇਟ ਹੋਈ ਵੀ ਆ। ਸੂਚਾਂ ਵਾਲਾ ਜਿਹੜਾ ਅਲੀ ਘੋੜਾ ਹੁੰਦਾ ਸੀਗਾ, ਡੋਡਾਂ ਵਾਲੇ ਅਲੀ ਦਾ ਬੱਚਾ ਗਾ ਸੂਚਾਂ ਵਾਲਾ ਅਲੀ ਘੋੜਾ, ਬਾਅਦ ਦੇ ਵਿੱਚ ਹੁਣ ਤਾਂ ਵਿਕ ਕੇ ਉਹ ਆਪਣੇ ਮੰਡੀ ਕਲਾਂ ਪਿੰਡ ਆ ਗਿਆ। ਘੋੜੀ ਦੀ ਉਮਰ ਇਹਦੀ ਤਕਰੀਬਨ ਪੰਜ ਸਾਲ ਆ ਤੇ ਹਾਲੇ ਚੈੱਕ ਪਾਸ ਨਹੀਂ ਹੈਗੀ, ਪੱਚੀ ਕੁ ਦਿਨ ਪਹਿਲਾਂ ਮਲਾਈ ਆ। ਥੋੜ੍ਹਾ ਕੁ ਟਾਈਮ ਪਹਿਲਾਂ ਇਹਨੂੰ ਆ ਪੈਰਾਂ ਦੀ ਪ੍ਰੋਬਲਮ ਆ ਗਈ ਸੀ ਤੇ ਹੁਣ ਘੋੜੀ ਠੀਕ ਆ। ਵੈਸੇ ਆ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਆਪਾਂ ਦਿਖਾਤਾ। ਤੇ ਹੁਣ ਵੈਸੇ ਜਿਵੇਂ ਸਵਾਰੀ ਦੀ ਵੀਡੀਓ ਵੀ ਲਾਈ ਆ ਅੱਗੇ, ਉਹਦੇ 'ਚ ਹੌਲੀ ਹੌਲੀ ਰਿਕਵਰ ਹੋਈ ਜਾਂਦੀ ਆ, ਤਾਂ ਕਰਕੇ ਦੱਸਣਾ ਜ਼ਰੂਰੀ ਸਮਝਿਆ ਬਾਈ ਗਾਜੀ ਨੇ। ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਆਪਾਂ ਗਾਜੀ ਦਾ ਵੀ ਥੱਲੇ ਦੇਤਾ। ਸੋ ਸਾਰੇ ਜਾਨਵਰ ਇਹ ਪਿੰਡ ਡਿੱਖ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਰਾਮਪੁਰਾ ਫੂਲ ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਤੇ ਇੰਨਾ ਕੀ ਇਹ ਤੇਰਾਂ ਕੁ ਕਿਲੋਮੀਟਰ ਮੌੜ ਮੰਡੀ ਤੋਂ ਪੈਂਦਾ। ਬਾਈ ਵਰਗਿਆਂ ਨੂੰ ਫੋਨ ਲਾ ਲਿਓ, ਸੀਰੇ ਨੂੰ, ਤੇਜਵਿੰਦਰ ਨੂੰ, ਗਾਜੀ ਨੂੰ ਤੇ ਜਾਂ ਗੋਪੀ ਨੂੰ। ਹਾਂ, ਜੇ ਤੁਸੀਂ ਇੱਕ ਬੰਦੇ ਦਾ ਵੀ ਨੰਬਰ ਲਾਇਆ, ਉਹ ਵੀ ਤੁਹਾਨੂੰ ਸਾਰੇ ਜਾਨਵਰ ਦਿਖਾ ਦੂਗਾ ਤੇ ਫੋਨ ਕਰਕੇ ਜਾਨਵਰ ਤੁਸੀਂ ਦੇਖ ਕੇ ਖਰੀਦ ਸਕਦੇ ਹੋ।